ਉਧਰੋਂ ਬਾਅਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਣੇ ਆਪਣਿਆਂ ਨੂੰ ਫੜ ਕੇ ਖਿੱਚਣ ਲੱਗ ਜਾਣ ਨਾ ਬਾਹਾਂ ਤੋਂ, ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਆ ਉਹਨੂੰ ਨਿਲਾਮ ਕਰ ਲੈਣ ਜਾਣ, ਫਿਰ ਉਹਦੇ ਵਾਸਤੇ ਸਿੰਘ ਗੁਰੂ ਦੇ ਖਾਲਸੇ ਬੈਠੇ ਆ, ਮਰ ਨਹੀਂ ਗਏ। ਤੇ ਅੱਜ ਤੁਹਾਨੂੰ ਇੱਕ ਇਦਾਂ ਦੀ ਗੱਲ ਦੱਸਣ ਲੱਗਿਆ ਕਿ ਜਿੱਥੇ ਸਕੇ ਫੁੱਫੜ ਨੇ ਕਰਤੂਤ ਕੀਤੀ, ਸਾਡੇ ਫੋਨ ਕਰਨ ਤੋਂ ਬਾਵਜੂਦ ਵੀ ਉਹਨੇ ਫੋਨ ਬੰਦ ਕਰ ਦਿੱਤਾ। ਥੋੜੀ ਜਿਹੀ ਅੱਗੇ ਲਓ ਵੀਰ। ਭੈਣ ਜੀ, ਤੁਸੀਂ ਕੀ ਕਹਿਣਾ? ਆਓ ਵੀਰ, ਤੁਸੀਂ ਇਹਦੇ ਘਰ ਵਾਲੇ ਆ, ਇੱਧਰ ਆਓ, ਲਾਗੇ ਆਓ ਭੈਣ ਦੇ। ਸੱਟ ਲਾ ਕੇ ਭਰਾ ਨੂੰ ਇਹਦੇ ਘਰ 'ਚ ਹੀ ਵੇਖੋ, ਤੁਰਿਆ ਨਹੀਂ ਜਾਣ ਡਿਆ ਭਰਾ ਕੋਲ। ਰੋੜੇ ਮਾਰੇ, ਕੀ ਮਾਰਿਆ ਤੁਹਾਨੂੰ?
ਮੈਂ ਰੋੜਾ ਮਾਰਿਆ।
ਥੋੜੀ ਜਿਹੀ ਅੱਗੇ ਲਓ।
ਮੈਂ ਕੰਧ ਤੋਂ ਡਿੱਗ ਪਿਆ।
ਭੈਣ ਜੀ, ਬਿਲਕੁਲ ਜਿਹੜਾ ਵੀ ਤੁਹਾਡੇ ਨਾਲ ਵਾਕਿਆ ਹੋਇਆ ਨਾ, ਫੋਨ ਦੇ ਵਿੱਚ ਸੰਗਤ ਨੂੰ ਦੱਸੋ, ਜਥੇਬੰਦੀ ਤੁਹਾਡੇ ਨਾਲ ਖਲੋ ਗਈ ਹੈ, ਇਨਸਾਫ ਦਵਾ ਕੇ ਹਟਾਂਗੇ। ਪੁਲਿਸ ਵਾਲਿਆਂ ਨੂੰ ਅਸੀਂ ਵੇਖਾਂਗੇ ਕਿੱਦਾਂ ਕਾਰਵਾਈ ਨਹੀਂ ਕਰਦੇ ਤੇ ਕਿਹੜਾ ਵਿੱਚ ਅੜਚਣ ਪਾਉਂਦਾ।
ਹਾਂਜੀ।
ਦੱਸੋ।
ਹਾਂਜੀ, ਕੱਲ੍ਹ ਸਾਡੇ ਘਰ ਫੁੱਫੜ ਜੀ ਆਏ ਸੀ, ਮੇਰੇ ਨਾਲ ਬਦਤਮੀਜ਼ੀ ਕੀਤੀ ਉਹਨਾਂ ਨੇ ਆਣ ਕੇ ਅੰਦਰ, ਮੈਨੂੰ ਖਿੱਚਣ ਦੀ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ। ਹਾਂਜੀ, ਤੇ ਘਰ ਵਾਲੇ ਮੇਰੇ ਦੇ ਵੀ ਵੱਟੇ ਵੁੱਟੇ ਮਾਰੇ, ਉਹਨਾਂ ਕੋਲ ਵੀ ਤੁਰਿਆ ਜਾਣ ਡਿਆ। ਅਸੀਂ ਪੁਲਿਸ ਦੀ ਕਾਰਵਾਈ ਕੀਤੀ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਚਾਚਾ ਜੀ ਉਹਨਾਂ ਨੇ ਕਹਿ ਕੂ ਕੇ ਉਹਨਾਂ ਨੇ ਕਾਰਵਾਈ ਬੰਦ ਕਰਤੀ ਕਰਨੀ। ਹਾਂਜੀ।
ਕੀ ਤੁਹਾਨੂੰ ਪੁਲਿਸ ਵਾਲਿਆਂ ਕਿਹਾ ਜਦੋਂ ਤੁਸੀਂ ਕਿਹਾ ਵੀ ਅਸੀਂ ਕੱਲ੍ਹ ਦੀ ਦਰਖਾਸਤ ਦਿੱਤੀ, ਕਾਰਵਾਈ ਕਰੋ, ਉਹਨਾਂ ਦਾ ਜਵਾਬ ਕੀ ਆਇਆ ਤੁਹਾਨੂੰ?
ਉਹ ਜਿਹੜੇ ਤੁਹਾਡੇ ਮਤਲਬ ਕਿ ਚਾਚੇ ਉਹਨਾਂ ਨੇ ਕਹਿ ਤਾ ਵੀ ਇੰਨੀ ਗੱਲ ਹੈ ਕਿ ਕਾਰਵਾਈ ਬੰਦ ਕਰ ਦਿਓ, ਕਾਰਵਾਈ ਨਹੀਂ ਕਰਨੀ।
ਅੱਛਾ, ਇਹ ਚਾਚੇ ਦੀ ਕੁੜੀ ਨਹੀਂ ਨਾ ਹੋਣੀ ਜਾਂ ਚਾਚੇ ਦੀ ਭੈਣ ਨਹੀਂ ਹੋਣੀ।
ਹਾਂਜੀ।
ਚਾਚੇ ਨੂੰ ਕੀ ਦੁੱਖ ਵਾ? ਚਾਚੇ ਦੀ ਆਪਣੀ ਤੇ ਬੀਤੇ ਤੇ ਦੁੱਖ ਤੇ ਫੇਰ ਹੋਣਾ ਨਾ।
ਹਾਂਜੀ।
ਤੁਸੀਂ ਭਾਈ ਇਹਨਾਂ ਦੇ ਘਰ ਵਾਲੇ ਹੋ?
ਹਾਂਜੀ ਹਾਂਜੀ।
ਕੀ ਮਸਲਾ ਸੀ ਤੁਹਾਡਾ ਵੈਸੇ ਅਸਲ 'ਚ? ਉਹ ਤੁਹਾਡਾ ਕੀ ਲੱਗਦਾ ਹੈ?
ਉਹ ਸਾਡਾ ਫੁੱਫੜ ਜੀ ਲੱਗਦਾ ਸੀ ਸਕੇ, ਠੀਕ ਜੀ।
ਗੱਲ ਕਦੋਂ ਦੀ ਹੈ?
ਤੇ ਇਹ ਗੱਲ ਕੱਲ ਦੀ, ਇਹ ਸ਼ਾਮੀ ਸਾਢੇ ਕੁ ਤਿੰਨ ਵਜੇ ਦੀ।
ਕੱਲ ਦੀ?
ਉਹ ਸਾਡੇ ਕੋਲ ਆਇਆ, ਪਹਿਲਾਂ ਉਹਨੇ ਚਾਹ ਪਾਣੀ ਪੀਤਾ ਤੇ ਵੱਡੇ ਘਰ ਚਲ ਗਿਆ।
ਅੱਛਾ। ਹਾਂ।
ਵੱਡੇ ਘਰ ਚਲ ਗਿਆ, ਬਾਅਦ ਚ ਪੈਗ ਸ਼ੈਗ ਲਾ ਗਿਆ ਤੇ ਨਾਲ ਦੀ ਨੂੰ ਮੈਂ ਕਹਿੰਦਾ, ਪੁੱਤਰ ਗੱਲ ਸੁਣ, ਆਵਾਜ਼ ਮਾਰ ਕੇ, ਪੁੱਤਰ ਪੁੱਤਰ ਗੱਲ ਸੁਣ।
ਹੂੰ। ਹੂੰ।
ਅੰਦਰ ਗਈ ਨਾਲ ਦੀ, ਨਾਲ ਦੀ ਬਾਹੋਂ ਫੜ ਕੇ ਖਿੱਚ ਕੇ ਆਂਦਾ, ਪੁੱਤਰ ਦੱਸ ਕੋਈ ਪੈਸਾ ਧੇਲਾ ਚਾਹੀਦਾ? ਆਂਦੀ, ਫੁੱਫੜ ਜੀ ਸਾਨੂੰ ਤੁਹਾਡੇ ਪੈਸੇ ਚਾਹੀਦੇ, ਅਸੀਂ ਅੱਗ ਲਾਉਣ ਤੁਹਾਡੇ ਆਏ ਪੈਸਿਆਂ ਨੂੰ।
ਹੂੰ।
ਠੀਕ ਆ, ਬਾਅਦ ਚ ਉਹ ਚਲ ਗਿਆ ਘਰ। ਬਾਅਦ ਚ ਫਿਰ ਉਹਨੂੰ ਮੁੜ ਕੇ ਮੇਰੇ ਨਾਲ ਦੀ ਨੇ ਦੱਸੀ ਗੱਲ ਵੀ ਇਹ ਗੱਲਬਾਤ ਹੋਈ ਆ। ਤੇ ਬਾਅਦ ਚ ਫਿਰ ਜਿਵੇਂ ਮੈਂ ਫੋਨ ਕੀਤਾ ਵੀ ਇਹ ਕਿਹੜੀ ਕਰਤੂਤ ਕਰਕੇ ਗਿਆ, ਤੇ ਬਾਅਦ ਚ ਪੈਗ ਲੱਗੇ ਫੇਰ ਆਇਆ ਤੇ ਫਿਰ ਮੈਂ ਦੋ ਹੀ ਛੱਡੀਆਂ ਸੀ, ਫਿਰ ਛੋਟਾ ਚਾਚਾ ਉਹਦੀ ਮੱਤੇ ਪੈ ਗਿਆ।
ਹੂੰ।
ਫਿਰ ਅਸੀਂ ਠ- ਥਾਣੇ ਦਰਖਾਸਤ ਦੇ ਕੇ ਆਏ ਤੇ ਥਾਣੇ ਕੋਈ ਸੁਣਵਾਈ ਨਹੀਂ ਹੋਈ। ਮੰਗਲ ਸਿੰਘ ਏਐਸਆਈ ਨੂੰ ਫੋਨ ਕੀਤਾ ਆਪਾਂ, ਉਹ ਆਂਦਾ ਤੁਹਾਡਾ ਚਾਚਾ ਜਿਹੜਾ ਉਹ ਵਿੱਚ ਲੱਤ ਦਿਆ ਲਾਉਣ ਤੇ ਕੋਈ ਕਾਰਵਾਈ ਨਾ ਕਰਿਓ। ਤੇ ਡੈਡੀ ਨੇ ਕਿਹਾ ਵੀ ਮੈਂ ਫਿਰ ਪੀਏ ਦਾ ਫੋਨ ਕਰਾਵਾਂ ਤੇ ਮੰਗਲ ਸਿੰਘ ਏਐਸਆਈ ਆਂਦਾ, ਤੂੰ ਜਾ ਜਿਹਦਾ ਫੋਨ ਕਰਾਉਣਾ ਹੀ ਕਰਾ ਲਾ।
ਚਲੋ।
ਤੇ ਫਿਰ ਅਸੀਂ ਬਾਬਾ ਜੀ ਕੋ ਆਏ ਆ।
ਆਹ ਖਾਲਸੇ ਵੀ ਗੁਰੂ ਦੇ ਬੈਠੇ ਨੇ ਸਾਡੇ ਕੋਲ, ਬਾਬਾ ਬਿਕਰਮਜੀਤ ਸਿੰਘ ਜੀ, ਹੋਰ ਵੀ ਸਿੰਘਾਂ ਨਾਲ ਸਾਡੇ ਵਿਚਾਰ ਹੋਏ ਆ। ਪਰ ਮੈਂ ਇੱਕ ਬੇਨਤੀ ਕਰ ਦੇਣੀ ਚਾਹੁੰਦਾ ਵਾਂ ਕਿ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਹੁਣ ਮਹਿਫੂਜ਼ ਨਹੀਂ ਰਹਿਣਗੀਆਂ ਜੇ ਸਾਡੇ ਆਪਣੇ ਰਿਸ਼ਤੇਦਾਰ ਆਉਣਗੇ। ਮੈਂ ਉਹ ਬੰਦੇ ਨਾਲ ਸਵੇਰੇ ਗੱਲ ਕੀਤੀ, ਲਖਵਿੰਦਰ ਸਿੰਘ ਨਾਲ ਫੋਨ ਤੇ, ਮੈਨੂੰ ਕਹਿੰਦਾ ਜੀ ਮੈਂ ਇਹਨਾਂ ਕੋਲ ਪੈਸੇ ਲੈਣੇ ਆ।
ਮੈਂ ਇਹਨਾਂ ਦਾ ਮੇਰਾ ਲੈਣ ਦੇਣਾ ਦਾ ਨਹੀਂ ਮਦਦ ਕੀਤੀ ਹੈ, ਇਹ ਬੰਦੇ ਤੇ ਵੀ ਬਲੇਮ ਕੋਈ ਲਾਈ ਜਾਂਦਾ। ਤੂੰ ਮੈਂ ਇੱਕੋ ਗੱਲ ਕਹੀ ਕਿ ਪੈਸੇ ਲੈਣ ਦੇਣਾ ਤੁਹਾਡਾ ਬਹਾ ਕੇ ਨਿਬੇੜਦਾ ਕਿ ਇੱਕ ਵਾਰੀ ਆਹਮੋ ਸਾਹਮਣੇ ਤੇ ਭਾਈ ਹੋਣਾ ਪਊਗਾ। ਜੇ ਪੁਲਿਸ ਵਾਲਿਆਂ ਕਹਿ ਦਿੱਤਾ ਵੀ ਅਸੀਂ ਨਹੀਂ ਕਾਰਵਾਈ ਕਰਨੀ, ਦਰਖਾਸਤ ਬੰਦ ਕਰਤੀ, ਤੇ ਕੀ ਦਰਖਾਸਤ ਇਹਨਾਂ ਦੇ ਬਿਨਾਂ ਸਾਈਨ ਤੋਂ ਬੰਦ ਹੋ ਜਾਣਗੀ? ਐਸਐਸਪੀ ਸਾਹਿਬ, ਡੀਜੀਪੀ ਸਾਹਿਬ, ਉੱਪਰ ਤੋਂ ਉੱਪਰ ਸਭ ਬੈਠੇ ਨੇ ਜਿਨ੍ਹਾਂ ਨੂੰ ਕਾਰਵਾਈ ਕਰਾਉਣੀਆਂ ਹੁੰਦੀਆਂ। ਪਹਿਲਾਂ ਤੇ ਪੁਲਿਸ ਵਿਭਾਗ ਕਾਦੀਆਂ ਵਾਲਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਅੱਜ ਸਾਡੇ ਕੋਲ ਪਹੁੰਚ ਗਏ ਆ ਤੇ ਅਸੀਂ ਫਿਰ ਪਤਾ ਵੀ ਹੈ ਜਿਸ ਤਰ੍ਹਾਂ ਕਾਰਵਾਈਆਂ ਕਰਵਾਉਂਦੇ ਹੁੰਦੇ ਆ। ਉਹ ਬੰਦੇ ਨਾਲ ਮੈਂ ਗੱਲ ਕੀਤੀ ਅੱਧਾ ਘੰਟਾ ਪਹਿਲਾਂ, ਇਹ ਪਰਿਵਾਰ ਨੂੰ ਮੈਂ ਸੱਦਿਆ ਕਿ ਤੁਸੀਂ ਸਾਡੇ ਘਰ ਆਣ ਕੇ ਹਕੀਕਤ ਦੱਸੋ। ਭੈਣ ਨੂੰ, ਆਪਣੀ ਧੀ ਨੂੰ ਮੈਂ ਪੁੱਛਿਆ ਸਾਰੀ ਗੱਲ ਬਹਾ ਕੇ। ਇੱਕ ਬੇਟਾ ਵਾ, ਉਹਦੀ ਵੀ ਸਹੁੰ ਖਾ ਗਈ। ਬੇਟੇ ਦੀ ਮੈਂ ਕਿਹਾ ਸਹੁੰ ਖਾਣ ਦੀ ਲੋੜ ਨਹੀਂ ਹੈ। ਇਹ ਇਹਦੇ ਘਰ ਵਾਲੇ ਨੂੰ ਸੱਟਾਂ ਲਾਈਆਂ ਗਈਆਂ, ਜਿਹਦੇ ਕੋਲ ਤੁਰਿਆ ਤੱਕ ਨਹੀਂ ਜਾਣ ਡਿਆ, ਤੇ ਕਾਰਵਾਈ ਜਿਹੜੀ ਹੈ ਫਿਰ ਉਹ ਬੰਦੇ ਦੀ ਨਹੀਂ ਹੋਊ ਜਿਹੜਾ ਗਰੀਬ ਹੈ, ਜਿਹਦੀ ਧੀ ਭੈਣ ਨੂੰ ਸਰੇਆਮ ਤੁਸੀਂ ਅਹ, ਮਤਲਬ ਉਹਦਾ ਸ਼ੋਸ਼ਣ ਕਰ ਦਿਓਗੇ। ਫਿਰ ਮੋਮਬੱਤੀਆਂ ਜਗਾਉਂਦੇ ਫਿਰਨਗੇ ਸਾਡੇ ਵਰਗੇ, ਫਿਰ ਜਸਟਿਸ ਮੰਗਦੇ ਫਿਰਨਗੇ। ਤੇ ਪਹਿਲਾਂ ਕਿਉਂ ਨਹੀਂ ਇਹੋ ਜਿਹੇ ਨੂੰ ਬੰਦੇ ਦਾ ਪੁੱਤ ਬਣਾਇਆ ਜਾਂਦਾ? ਤੇ ਮੈਨੂੰ ਕਹਿੰਦਾ, ਬਾਬਾ ਜੀ ਮੇਰੀ ਕਰਾਇਓ ਤੁਸੀਂ ਉਹਦੇ ਨਾਲ ਗੱਲ। ਤੇ ਹੁਣ ਉਹ ਬੰਦੇ ਦਾ ਲਗਾਤਾਰ ਹੀ ਸੁੱਚ ਆਫ, ਸੁੱਚ ਆਫ, ਕਬਰ ਛੇਤਰ ਤੋਂ ਬਾਅਦ ਅੱਧੇ ਘੰਟੇ ਬਾਅਦ ਹੀ ਸੁੱਚ ਆਫ ਹੋ ਗਿਆ। ਤਾਂ ਕੀ ਕੀ ਮਤਲਬ ਤੋਂ ਆਪਾਂ ਗੱਲ ਦਾ ਕਰ ਸਕਦੇ ਹਾਂ ਨਿਤਾਰਾ? ਇਹ ਵੀਡੀਓ ਦੇ ਵਿੱਚ ਮੈਂ ਇਹ ਕਹਿ ਦੇਣੀ ਚਾਹੁੰਦਾ ਵਾਂ ਕਿ ਕਿਰਪਾ ਕਰਕੇ ਉੱਪਰ ਐਸਐਸਪੀ ਦਫ਼ਤਰ ਮੇਰੀ ਗੱਲ ਹੁਣ ਹੋ ਚੁੱਕੀ ਹੈ। ਉੱਪਰ ਤੋਂ ਜਿਹੜੀ ਐਸਐਸਪੀ ਦਫ਼ਤਰ ਤੋਂ ਕਾਲ ਆਉਣੀ ਉਹ ਥਾਣੇ ਵੀ ਆ ਜਾਣੀ ਹੈ, ਨਹੀਂ ਤਾਂ ਸਟਾਫ ਉੱਤੇ ਦਾ ਵੀ ਹੈਗਾ ਵਾ। ਫੇਰ ਨਾ ਸਾਨੂੰ ਕੱਲ ਨੂੰ ਧੀ ਭੈਣ ਨੂੰ ਕਿਸੇ ਰੋਡ ਤੇ ਥਾਂ, ਕਿਸੇ ਚੌਂਕ 'ਚ ਜਾਂ ਕਿਸੇ ਅਫਸਰ ਦੇ ਜਾਂ ਐਸਐਸਪੀ ਦੇ ਅੱਗੇ ਬਹਾਉਣਾ ਪਵੇ। ਬੇਨਤੀ ਇਹ ਆ ਕਿ ਸਾਡੀ ਜਿਹੜੀ ਵੀਡੀਓ ਆ ਇਹ ਜਾਗਦੀ ਜ਼ਮੀਰ ਵਾਲੇ ਸ਼ੇਅਰ ਕਰਨਗੇ, ਜਿਨ੍ਹਾਂ ਨੂੰ ਧੀਆਂ ਭੈਣਾਂ ਦਾ ਦੁੱਖ ਹੈ। ਅੱਜ ਸਾਡੀ ਭੈਣ ਸਾਡੇ ਕੋਲ ਚੱਲ ਕੇ ਆਈ ਆਪਣੀ ਇੱਜ਼ਤ ਬਚਾਉਣ ਵਾਸਤੇ। ਜੇ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਉਹ ਪਖੰਡੀ ਸਾਧ ਨੂੰ ਟਿਕਾਣੇ ਸਿਰ ਪਹੁੰਚਾਇਆ ਤੇ ਅੱਜ ਉਹ ਧੀ ਭੈਣ ਮੁੱਕਰ ਗਈ, ਤੇ ਗੱਲਾਂ ਦੋਵੇਂ ਬੰਨੇ ਲੱਗਦੀਆਂ। ਮੈਂ ਇਹ ਗੱਲ ਵੀਡੀਓ 'ਚ ਤਾਂ ਧੀ ਨੂੰ ਪੁੱਛ ਰਿਹਾ ਲੋਕਾਂ ਦੇ ਸਾਹਮਣੇ, ਭੈਣੇ ਤੈਨੂੰ ਕੋਈ ਗੁੰਮਰਾਹ ਕੀਤਾ ਗਿਆ ਸਾਡੇ ਵੱਲੋਂ? ਤੈਨੂੰ ਕੋਈ ਕਿਹਾ ਗਿਆ ਇਸ ਤਰ੍ਹਾਂ ਦੇ ਬਿਆਨ ਦੇ? ਤੈਨੂੰ ਪਹਿਲਾਂ ਪੁੱਛਿਆ ਗਿਆ ਕਿ ਜੇ ਤੇਰੀ ਮਰਜ਼ੀ ਹੈ ਤੇ ਤੁਸੀਂ ਲੋਕਾਂ ਸਾਹਮਣੇ ਵੀਡੀਓ ਰੱਖੋ, ਤੁਹਾਨੂੰ ਇਨਸਾਫ ਅਸੀਂ ਦਵਾਵਾਂਗੇ? ਤੁਹਾਡੀ ਨਹੀਂ ਕਿਤੇ ਸੁਣਵਾਈ ਹੋਈ, ਤੁਸੀਂ ਆਪਣੇ ਮਰਜ਼ੀ ਨਾਲ ਸਾਡੇ ਕੋਲ ਅੱਜ ਆਏ ਜੇ, ਤੁਸੀਂ ਬਿਆਨ ਮਰਜ਼ੀ ਨਾਲ ਦੇ ਰਹੇ ਜੇ, ਦੱਸ ਦਿਓ।
ਹਾਂਜੀ ਹਾਂਜੀ, ਮਰਜ਼ੀ ਨਾਲ ਜੀ।
ਤੁਹਾਡੇ ਨਾਲ ਇਹ ਕੰਮ ਜਿਹੜਾ ਸਾਰਾ ਹੋਇਆ, ਤੁਹਾਡੀ ਮਦਦ ਕਰਾਂਗੇ।
ਹਾਂਜੀ।
ਦੂਸਰੇ ਬੰਦੇ, ਉਹ ਬੰਦੇ ਦੀ ਨਾ ਤੇ ਅਸੀਂ ਫੋਟੋ ਵਾਇਰਲ ਕਰਾਂਗੇ, ਨਾ ਉਹ ਬੰਦੇ ਦਾ ਪੂਰਾ ਐਡਰੈਸ ਵਾਇਰਲ ਕਰਾਂਗੇ। ਉਹਦੇ ਕੋਲ ਮੌਕਾ ਇਹ ਦਿੰਦੇ ਆ ਕਿ ਤੂੰ ਭਾਈ ਆਪਣਾ ਪੱਖ ਆਣ ਕੇ ਰੱਖ ਲਾ, ਫੋਨ ਬੰਦ ਕੀਤੇ ਨਹੀਂ ਉਹ ਸਰਨਾ, ਪੁਲਿਸ ਵਾਲੇ ਨਾਲ ਗੱਲ ਕੀਤੇ, ਰਕਵਾਈ ਕੀਤੇ ਨਹੀਂ ਉਹ ਸਰਨਾ। ਅੱਜ ਇੱਕ ਪੁਲਿਸ ਇੰਸਪੈਕਟਰ ਜਾਂ ਪੁਲਿਸ ਅਫਸਰ ਕੋਲ ਕਾਰਵਾਈ ਉਹ ਕਹੂਏ ਨਹੀਂ ਕਰਨੀ, ਉਹਦੇ ਕੋਲੋਂ ਲੈ ਕੇ ਅਸੀਂ ਬਿਆਨ ਦੇ ਕੇ ਦੂਜੇ ਥਾਂ ਵੀ ਕਾਰਵਾਈ ਕਰਾ ਸਕਦੇ ਆ। ਉੱਤੇ ਤੋਂ ਉੱਤੇ ਜਾਗਦੀ ਜ਼ਮੀਰ ਵਾਲੇ ਇਹੋ ਜਿਹੇ ਅਫਸਰ ਬੈਠੇ ਆ, ਜਿਨ੍ਹਾਂ ਦੇ ਕਰਕੇ ਪੰਜਾਬ ਪੁਲਿਸ ਖਾਕੀ ਵਰਦੀ ਆ। ਲੋਕਾਂ ਦਾ ਉਹਨਾਂ ਦੇ ਮਨਾਂ 'ਚ, ਲੋਕਾਂ 'ਚ ਸਤਿਕਾਰ ਹੈ। ਖਾਕੀ ਵਰਦੀ ਦਾ ਸਤਿਕਾਰ ਕਿਉਂ ਹੈ? ਕਿ ਕੁਝ ਪਰਸੈਂਟ ਪੁਲਿਸ ਦੇ ਵਿੱਚ ਉਹ ਲੋਕ ਬੈਠੇ ਨੇ।
ਇਨਸਾਫ ਪਸੰਦ ਇਨਸਾਫ ਕਰਦੇ ਨੇ, ਨਹੀਂ ਤੇ ਬਹੁਤੇ ਜਿਹੜੇ ਆ ਉਹ ਇਦਾਂ ਦੇ ਹੀ ਆ ਵੀ ਕਾਰਵਾਈ ਨਹੀਂ ਹੋਣੀ, ਸਾਨੂੰ ਫਲਾਣੇ ਦਾ ਫੋਨ ਆ ਗਿਆ। ਕਿਉਂ? ਇਹ ਧੀ ਭੈਣ ਜਿਹੜੀ ਕਿਸੇ ਦੀ ਆ ਤਾਂ ਨਹੀਂ ਕਾਰਵਾਈ ਹੋਣੀ, ਇਹ ਧੀ ਭੈਣ ਆਪਣੇ ਢਿੱਡੋਂ ਨਹੀਂ ਜੰਮੀ। ਸਾਡੀ ਧੀ ਭੈਣ ਜਦੋਂ ਉੱਠੂਗੀ, ਜਦੋਂ ਪੜੂਗਾ ਫਿਰ ਸਾਨੂੰ, ਕਿਸੇ ਦੀ ਹੈ ਨਾ, ਸਾਨੂੰ ਕੀ ਦੁੱਖ ਆ, ਭਾਵੇਂ ਜੋ ਮਰਜ਼ੀ ਲੈਣੀ। ਇਹਦੀ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ, ਜਿਹੜੇ ਬੰਦੇ ਵਿੱਚ ਉਹਨੇ ਤੇ ਅਸਰ ਰੁਪਏ ਕਰੋ। ਸਤਾਰਾਂ ਸਾਡਾ ਨੰਬਰ ਜੇ, ਜਦੋਂ ਮਰਜ਼ੀ ਕਾਲ ਕਰ ਲਿਓ। ਦਿਨ ਦੇ ਦੋ, ਅੱਜ ਤਰੀਕ ਤੇਈ ਹੈ ਮੇਰਾ ਖਿਆਲ, ਤੇਈ ਤਰੀਕ ਹੈ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਸਾਲ ਹੈ। ਤੇ ਭਾਈ ਸਾਹਿਬ ਜੀ ਚੌਵੀ ਪੱਚੀ ਲੈ ਲਓ, ਸਭੀ ਤੋਂ ਬਾਅਦ ਅਸੀਂ ਦੱਸਾਂਗੇ ਜੇ ਕੁੜੀ ਨੂੰ ਨਹੀਂ ਇਨਸਾਫ ਮਿਲਦਾ ਜਾਂ ਦੋਵਾਂ ਪਰਿਵਾਰਾਂ ਨੂੰ ਬਹਾ ਕੇ ਨਹੀਂ ਇਹਨਾਂ ਨੂੰ ਅਹ ਮਤਲਬ ਤਸੱਲੀ ਕਰਾਈ ਜਾਂਦੀ, ਤੇ ਫਿਰ ਜਥੇਬੰਦੀਆਂ ਆਪਣਾ ਫੈਸਲਾ ਲੈਣਗੀਆਂ। ਜਿਹੜੀ ਸਾਡੀ ਗੱਲ ਜਥੇਬੰਦੀਆਂ ਦੇ ਮੁਖੀਆਂ ਨਾਲ ਹੋ ਚੁੱਕੀ ਹੈ, ਉਸ ਤੋਂ ਬਾਅਦ ਅਸੀਂ ਕਾਲ ਦੇਵਾਂਗੇ ਤੇ ਫਿਰ ਅਗਲਾ ਪ੍ਰੋਸੈਸ ਜਿਹੜਾ ਵਿਚਾਰ ਕੇ ਧੀ ਭੈਣ ਦੇ ਮਸਲੇ ਤੇ ਇਨਸਾਫ ਦਿਵਾਵਾਂਗੇ। ਜਿੰਨਾ ਚਿਰ ਸਾਡੇ।